ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ। ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਦੁੱਖਾਂ ਵਿੱਚ ਬੀਤੀ ਜ਼ਿੰਦਗੀ, ਸੁੱਖ ਥੋੜਾ ਸੀ ਦਸਮ ਗੁਰੂ ਪਾਇਆ।
ਹਿੰਦ ਦਾ ਧਰਮ ਰੱਖਿਆ, ਪਿਤਾ ਦਿੱਲੀ 'ਚ ਸ਼ਹੀਦ ਕਰਾਇਆ।
ਨਹੀਂ ਕਦੇ ਜਾਣਾ ਮੋੜਿਆ, ਮੇਰੇ ਪਾਤਸ਼ਾਹ ਕਰਜ਼ ਸਾਰਾ ਤੇਰਾ।
ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ। ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਮੁਗਲ ਪਠਾਣਾ ਆਣ ਕੇ ਘੇਰਾ ਜਦੋਂ ਸੀ ਆਨੰਦਪੁਰ ਪਾਇਆ।
ਲੜ ਕੇ ਨਾ ਜਿੱਤ ਸਕਿਓ, ਜ਼ੋਰ ਵੈਰੀਆਂ ਬਥੇਰਾ ਭਾਵੇਂ ਲਾਇਆ।
ਸਾਰੀਆਂ ਕੇ ਭੁੱਲ ਕਸਮਾਂ ਖਾ ਕੇ ਜਿਹੜੀਆਂ ਹਟਾਇਆ ਉਹਨਾਂ ਘੇਰਾ।
ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ। ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਸਰਸਾ ਦੇ ਕੰਢੇ ਪਹੁੰਚ ਕੇ ਵਾਰ ਆਸਾ ਦੀ ਆਰੰਭ ਪਾਠ ਕਰਿਆ।
ਦੋ ਹੱਥ ਕੀਤੇ ਉਸ ਨਾ, ਵੈਰੀ ਦਲ ਸੀ ਜੋ ਪਿੱਛੇ ਆਉਂਦਾ ਚੜਿਆ।
ਇਸ ਥਾਂ ਵਿਛੋੜਾ ਪੈ ਗਿਆ, ਲਾਇਆ ਗੁਰਾਂ ਚਮਕੌਰ ਜਾ ਕੇ ਡੇਰਾ।
ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ। ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਦਸ ਲੱਖ ਫੌਜ ਵੈਰੀ ਦੀ ਕੱਚੀ ਗੜੀ ਦੇ ਸੀ ਖੜ ਗਈ ਚਫੇਰੇ।
ਕੱਲਾ ਕੱਲਾ ਸਵਾ ਲੱਖ ਨਾ ਜੂਝੇ ਜੰਗ ਵਿੱਚ ਸਿੰਘ ਸੀ ਬਥੇਰੇ।
ਅਜੀਤ ਦੀ ਸ਼ਹੀਦੀ ਮਗਰੋਂ ਕਿਹਾ ਜਾਵੋ ਜੁਝਾਰ ਸਿੰਘਾ ਸ਼ੇਰਾ।
ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ। ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਪੁੱਤਰ ਸ਼ਹੀਦ ਹੁੰਦਿਆਂ ਜਦੋਂ ਵੇਖ ਵੇਖ ਛੱਡੇ ਸੀ ਜੈਕਾਰੇ।
ਸੁਣ ਸੁਣ ਵੈਰੀ ਦਲ ਦੇ ਜਦੋਂ ਫੌਜੀ ਘਬਰਾਉਂਦੇ ਸੀਗੇ ਸਾਰੇ।
ਛੱਡ ਗੜੀ ਚਮਕੌਰ ਨੂੰ ਮਾਛੀਵਾੜੇ ਪਹੁੰਚ ਕਰਿਆ ਬਸੇਰਾ।
ਸਾਰਾ ਸਰਬੰਸ ਵਾਰਿਆ, ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ, ਸਾਰਾ ਸਰਬੰਸ ਵਾਰਿਆ। ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਮਾਤਾ ਅਤੇ ਛੋਟੇ ਲਾਲਾਂ ਦੀ ਨੂਰੇ ਮਾਹੀ ਜਦੋਂ ਖਬਰ ਸੁਣਾਈ।
ਜ਼ੁਲਮਾਂ ਦੀ ਜੜ ਪੁੱਟੀ ਗਈ, ਦਾਤੇ ਮੁਖੋਂ ਫਰਮਾਇਆ ਪੁੱਟ ਕਾਹੀ।
ਲਾਲ ਕੁਰਬਾਨ ਹੋ ਗਏ, ਸੀਸ ਉੱਪਰ ਸਜਾ ਕੇ ਸ਼ਹੀਦੀ ਸੇਰਾ।
ਸਾਰਾ ਸਰਬੰਸ ਵਾਰਿਆ। ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ, ਸਾਰਾ ਸਰਬੰਸ ਵਾਰਿਆ। ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।
ਸਤਿਗੁਰ ਬਾਜਾਂ ਵਾਲਾ ਜੇ ਲੈ ਕੇ ਜਨਮ ਨਾ ਭਾਰਤ ਚ ਆਉਂਦਾ।
ਦੁਨੀਆ ਦੇ ਨਕਸ਼ੇ ਤੇ ਗੁਰਦੀਪ ਸਿੰਘਾ ਦੇਸ਼ ਨਾਥੇ ਆਉਂਦਾ।
ਵੇਖ ਇਤਿਹਾਸ ਪੜ੍ਹ ਕੇ ਕੈਸਾ ਸੰਤ ਸਿਪਾਹੀ ਗੁਰੂ ਤੇਰਾ।
ਸਾਰਾ ਸਰਬੰਸ ਵਾਰਿਆ। ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ, ਸਾਰਾ ਸਰਬੰਸ ਵਾਰਿਆ। ਧੰਨ ਪਿਤਾ ਦਸ਼ਮੇਸ਼ ਜੀ ਦਾ ਜੇਰਾ।